ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਦਿਨ ਅਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਚੱਲੇ ਆ ਆਪਣੇ ਘਰਦਿਆਂ ਨਾਲ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਪ੍ਰੀਵਾਰ ਵਿਛੋੜਾ ਸਾਹਿਬ ਦੇ। ਇਹ ਗੁਰਦੁਆਰਾ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਤੋਂ ਪਹਿਲਾਂ ਸਥਿਤ ਆ ਪਰਿਵਾਰ ਵਿਛੋੜਾ ਸਾਹਿਬ। ਇੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ ਸੀ ਜਦੋਂ ਸਰਸਾ ਕਿਨਾਰੇ ਯੁੱਧ ਹੋਇਆ ਸੀ। ਹੁਣ ਆਪਾਂ ਜਾ ਰਹੇ ਹਾਂ ਦੋਰਾਹੇ ਵਾਲੀ ਸਾਈਡ। ਪਹਿਲਾਂ ਆਪਾਂ ਗੱਡੀ ਦਿੱਲੀ ਰੋਡ ਤੋਂ ਸਿੱਧੀ ਲੈ ਕੇ ਜਾਣੀ ਆ ਦੋਰਾਹੇ। ਦੋਰਾਹੇ ਪਹੁੰਚਣ ਤੋਂ ਬਾਅਦ ਤੁਹਾਨੂੰ ਅੱਗੇ ਦਾ ਰਸਤਾ ਦੱਸਦੇ ਹਾਂ। ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ, ਇਹ ਸ਼ਹੀਦਾਂ ਦਾ ਗੁਰਦੁਆਰਾ ਜੀ। ਆਪਾਂ ਪਹੁੰਚ ਗਏ ਦੋਰਾਹੇ। ਹੁਣ ਆਪਾਂ ਦੋਰਾਹੇ ਵਾਲਾ ਪੁਲ ਕ੍ਰੋਸ ਕਰਕੇ ਇੱਥੋਂ ਸਿੱਧੇ ਹੀ ਜਾਣਾ। ਜਿਹੜੀ ਰੋਡ ਤੁਹਾਨੂੰ ਉਦਣ ਦਿਖਾਈ ਸੀ, ਉਹ ਇੰਨੀ ਸ਼ਾਨਦਾਰ ਸੜਕ ਆ ਜਿਹੜੀ ਆਪਣੇ ਪੰਜਾਬ ਦੀ, ਉਹ ਵਾਲੀ ਸੜਕ ਤੇ ਜਾਵਾਂਗੇ। ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਆਹ ਜਿਹੜੀ ਰੋਡ ਤੁਸੀਂ ਦੇਖ ਰਹੇ ਹੋ, ਇੱਥੋਂ ਸੱਜੇ ਹੱਥ ਮੁੜਦੇ ਸਾਰ ਹੀ ਜੇ ਤੁਸੀਂ ਸਿੱਧਾ ਜਾਂਦੇ ਹੋ ਤਾਂ ਇਹੀ ਰੋਡ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਆ ਤੇ ਇਹੀ ਦਿੱਲੀ ਰੋਡ ਆ ਜੀ। ਜੇ ਤੁਸੀਂ ਸੱਜੇ ਹੱਥ ਮੁੜਦੇ ਹੋ ਤਾਂ ਸਿੱਧਾ ਸਿੱਧਾ ਤੁਸੀਂ ਦਿੱਲੀ ਪਹੁੰਚ ਜਾਣਾ। ਇਹ ਇਹੀ ਰੋਡ ਦੇ ਉੱਪਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਮੰਜੀ ਸਾਹਿਬ ਸਥਿਤ ਨੇ। ਲਓ ਜੀ, ਪਹੁੰਚ ਗਏ ਆ ਪੰਜਾਬ ਦੀ ਮੂਨ ਲੈਂਡ ਤੇ। ਇੰਨੇ ਟੋਏ ਤਾਂ ਚੰਨ ਤੇ ਵੀ ਨਹੀਂ ਹੋਣੇ ਵੈਸੇ ਜਿੰਨੇ ਇੱਥੇ ਆ। ਇਹ ਸੜਕ ਸੱਚੀ ਨਹੀਂ ਬਣਦੀ ਇਹਨਾਂ ਤੋਂ। ਤਕਰੀਬਨ ਪੰਦਰਾਂ ਵੀਹ ਮਿੰਟ ਦੀ ਵੇਟ ਕਰਨ ਤੋਂ ਬਾਅਦ ਹੁਣ ਫਾਟਕ ਖੁੱਲੇ ਆ ਤੇ ਦੋਰਾਹੇ ਵਾਲੇ ਫਾਟਕ ਤਾਂ ਜਦੋਂ ਜੀ ਕਰਦਾ ਉਦੋਂ ਹੀ ਸੁੱਟ ਦਿੰਦੇ ਆ। ਹੁਣ ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈਗਾ ਗੁਰਦੁਆਰਾ ਦੇਗਸਰ ਸਾਹਿਬ, ਪਿੰਡ ਕਟਾਣਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਇਸ ਦਾ ਵਲੋਗ ਅਸੀਂ ਪਿਛਲੇ ਸੰਡੇ ਪਾਇਆ ਸੀ, ਤੁਸੀਂ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ।
ਆਹ ਵਾਲਾ ਪੁਲ ਖੱਬੇ ਹੱਥ ਮੁੜਦੇ ਸਾਰ ਗੁਰਦੁਆਰਾ ਚਰਨ ਕੰਵਲ ਸਾਹਿਬ, ਗੁਰਦੁਆਰਾ ਮਾਛੀਵਾੜਾ ਸਾਹਿਬ ਆ। ਕਿਸੇ ਦਿਨ ਤੁਹਾਨੂੰ ਇੱਥੇ ਦੀ ਵੀ ਵੀਡੀਓ ਬਣਾ ਕੇ ਦਿਖਾਵਾਂਗੇ, ਕਰਾਵਾਂਗੇ ਦਰਸ਼ਨ ਮੇਲੇ ਤੁਹਾਨੂੰ। ਦੋਰਾਹੇ ਵਾਲੀ ਸੜਕ ਕ੍ਰੋਸ ਕਰਦੇ ਸਾਰ ਹੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਹੁਤ ਸਾਰੇ ਜੁੜੇ ਹੋਏ ਇਤਿਹਾਸਿਕ ਗੁਰਦੁਆਰਾ ਸਾਹਿਬ ਆਉਂਦੇ ਨੇ। ਹੁਣ ਆਪਾਂ ਪਹੁੰਚ ਚੁੱਕੇ ਹਾਂ ਚਮਕੌਰ ਸਾਹਿਬ, ਕਤਲਗੜ੍ਹ ਸਾਹਿਬ। ਇੱਥੇ ਚਮਕੌਰ ਦਾ ਯੁੱਧ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਜਿੱਥੇ ਦੋਵੇਂ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ ਜੰਗ ਦੇ ਮੈਦਾਨ ਦੇ ਵਿੱਚ। ਇੱਥੇ ਹੀ ਉਹਨਾਂ ਸਿੰਘਾਂ ਦੀ ਯਾਦ ਦੇ ਵਿੱਚ ਦਾਸਤਾਨੇ ਸ਼ਹਾਦਤ ਇੱਕ ਅਜੂਬਾ ਬਣਾਇਆ ਹੋਇਆ। ਇਹਦੇ ਅੰਦਰ ਹਰ ਪ੍ਰਕਾਰ ਦੀ ਫਿਲਮ ਦਿਖਾ ਕੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਹੁਣ ਸਕਰੀਨ ਤੇ ਜਿਹੜਾ ਤੁਸੀਂ ਪਾਣੀ ਖੜਾ ਦੇਖ ਰਹੇ ਹੋ, ਇਸ ਦੇ ਵਿੱਚ ਇੱਕ ਤਰ੍ਹਾਂ ਦਾ ਕੈਮੀਕਲ ਹੀ ਸੀ। ਦੇਖੋ ਝੱਗ ਬਣੀ ਹੋਈ ਆ, ਤਾਂ ਹੀ ਕਹਿੰਦੇ ਆ ਪੰਜਾਬ ਦਾ ਪਾਣੀ ਵੀ ਗੰਦਾ ਕਰੀ ਜਾਂਦੀ ਆ ਸਰਕਾਰ। ਜਦੋਂ ਥਾਂ ਥਾਂ। ਹੁਣ ਆਪਾਂ ਰੋਪੜ ਐਂਟਰ ਕਰਨ ਲੱਗੇ ਆ। ਬਸ ਰੋਪੜ ਐਂਟਰ ਕਰਦੇ ਸਾਰ ਹੀ ਆਪਾਂ ਆਹ ਵਾਲਾ ਜਿਹੜਾ ਚੌਂਕ ਆ ਗਿਆ ਆਪਣੇ ਸਾਹਮਣੇ, ਇਹ ਆਪਾਂ ਸਿੱਧਾ ਕ੍ਰੋਸ ਕਰਨਾ ਵਾ। ਬਸ ਸਿੱਧਾ ਜਾਂਦੇ ਜਾਂਦੇ ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਕਾਲਜ ਆਊਗਾ ਇੱਕ, ਦਿਖਾਉਂਦੇ ਆ ਤੁਹਾਨੂੰ। ਆ ਜਿਹੜਾ ਤੁਸੀਂ ਕਾਲਜ ਦੇਖ ਰਹੇ ਹੋ, ਇਹ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਕੈਡਮੀ ਆ। ਬਸ ਇਹ ਤੋਂ ਥੋੜ੍ਹਾ ਜਿਹਾ ਸਿੱਧਾ ਜਾ ਕੇ ਫਿਰ ਸੱਜੇ ਹੱਥ ਨੂੰ ਸੜਕ ਮੁੜਦੇ ਸਾਰ ਹੀ ਪਹਿਲਾ ਕੱਟ ਖੱਬੇ, ਫਿਰ ਸਿੱਧਾ ਸਿੱਧਾ ਤੁਸੀਂ ਅਨੰਦਪੁਰ ਸਾਹਿਬ ਵਾਲੀ ਰੋਡ ਤੇ ਪੈ ਜਾਣਾ ਵਾ। ਦੇਖ ਸਕਦੇ ਹੋ। ਇੱਥੋਂ ਦੀ ਕੀਰਤਪੁਰ ਸਾਹਿਬ ਰਹਿ ਗਿਆ ਤੀਹ ਕਿਲੋਮੀਟਰ। ਆਪਾਂ ਜਾਣਾ ਪਹਿਲਾਂ ਪਰਿਵਾਰ ਵਿਛੋੜਾ ਸਾਹਿਬ। ਬਸ ਸਿੱਧਾ ਸਿੱਧਾ ਜਾਣਾ, ਕਿਸੇ ਪਾਸੇ ਮੁੜਨਾ ਨਹੀਂ, ਕਿਉਂਕਿ ਇਹ ਰੋਡ ਸਿੱਧਾ ਹੀ ਜਾਂਦੀ ਆ। ਜੇ ਤੁਸੀਂ ਅਨੰਦਪੁਰ ਸਾਹਿਬ ਜਾਣਾ ਤਾਂ ਵੀ ਤੁਹਾਨੂੰ ਇੱਧਰੋਂ ਹੀ ਜਾਣਾ ਪੈਣਾ, ਜੇ ਤੁਸੀਂ ਕੀਰਤਪੁਰ ਸਾਹਿਬ ਜਾਣਾ ਤਾਂ ਵੀ ਇੱਧਰੋਂ ਹੀ ਜਾਣਾ ਪੈਣਾ। ਇਹੀ ਰਸਤਾ ਅੱਗੇ ਹਿਮਾਚਲ, ਮਨਾਲੀ, ਮੰਡੀ, ਉੱਧਰ ਨੂੰ ਵੀ ਇਹੀ ਰਸਤਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ। ਗੁਰਦੁਆਰਾ ਪ੍ਰੀਵਾਰ ਵਿਛੋੜਾ ਸਾਹਿਬ ਪਹੁੰਚ ਚੁੱਕੇ ਹਾਂ ਸੰਗਤ ਜੀ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਣੇ ਕਿਲ੍ਹਾ ਆਨੰਦਗੜ੍ਹ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਦਿੱਤੀਆਂ ਤੇ ਹਮਲਾ ਕਰ ਦਿੱਤਾ। ਸ਼ਾਹੀ ਟਿੱਬੇ ਤੇ ਭਾਈ ਉਦੇ ਸਿੰਘ ਪੰਜਾਹ ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਨ ਤੱਕ ਸ਼ਹੀਦੀ ਪਾ ਗਏ। ਸਰਸਾ ਨਦੀ ਦੇ ਕੰਢੇ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀਆਂ ਫੌਜਾਂ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਨੂੰ ਸਰਸਾ ਨਦੀ ਕੰਢੇ ਤੇ ਮੁਗਲਾਂ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਨ ਵੱਲ ਚਲੇ ਗਏ। ਸਰਸਾ ਨਦੀ ਕੰਢੇ ਹੋਏ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਜੀ ਨੇ ਮੈਦਾਨੇ ਜੰਗ ਵਿੱਚ ਆਪਣਾ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਨਾ ਵਧਣ ਦਿੱਤਾ। ਦੁਸ਼ਮਣ ਫੌਜਾਂ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਜਾ ਵੱਜਣ ਨਾਲ ਉਹਨਾਂ ਦੀ ਸ਼ਹੀਦੀ ਹੋ ਗਈ ਤੇ ਇਸ ਕਰਕੇ ਇੱਥੇ ਘਮਸਾਨ ਦਾ ਯੁੱਧ ਹੋਣ ਕਰਕੇ ਇੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਿਆ ਗਿਆ ਸੀ, ਮਤਲਬ ਖੇਰੂ ਖੇਰੂ ਹੋ ਗਿਆ ਸੀ ਸਾਰਾ ਪਰਿਵਾਰ। ਗੁਰੂ ਸਾਹਿਬ ਅਲੱਗ ਹੋ ਗਏ ਸੀ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਪਾਪੀ ਦੇ ਨਾਲ ਅਲੱਗ ਇਸ ਇਸ ਸਥਾਨ ਤੇ ਪਹੁੰਚੇ ਸੀ।
ਸੋਏ। ਸਤਿਗੁਰ ਹਰ ਪ੍ਰਭ ਬੂਝਿਆ, ਗੁਰ ਜੇ ਵਡਿਆ ਅਵਰ ਨ ਕੋਏ। ਗੁਰ ਜੇ ਵਡਿਆ ਅਵਰ ਨ ਕੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ।
ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਜਿਹੜੀ ਜਗ੍ਹਾ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਲੱਗੇ ਆ, ਇੱਥੇ ਜੇ ਤੁਸੀਂ ਆਪਣੇ ਸੱਚੇ ਮਨ ਨਾਲ ਤੇ ਸੱਚੀ ਸ਼ਰਧਾ ਭਾਵਨਾ ਦੇ ਨਾਲ ਦੇਖੋ ਤਾਂ ਇੱਥੇ ਤੁਹਾਨੂੰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਪੈਰਾਂ ਦੇ ਨਿਸ਼ਾਨ ਦਿਖਦੇ ਨੇ, ਮਤਲਬ ਪੈੜਾਂ ਦਿਖਦੀਆਂ ਨੇ, ਪਰ ਬਹੁਤ ਭਾਗਾਂ ਵਾਲਾ ਹੁੰਦਾ ਜਿਹਨੂੰ ਦਿਖਦੀਆਂ ਨੇ। ਦਰਸ਼ਨ ਕਰਕੇ ਜਦੋਂ ਆਪਾਂ ਨੀਚੇ ਉਤਰਦੇ ਹਾਂ, ਆਪਣੇ ਖੱਬੇ ਹੱਥ ਸਾਹਮਣੇ ਲਿਖਿਆ ਹੋਇਆ ਲੰਗਰ ਹਾਲ, ਗੁਰੂ ਕਾ ਲੰਗਰ। ਆਹ ਸਾਹਮਣੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦੀ ਲੰਗਰ ਹਾਲ ਆ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਹੁਣ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਕੀਰਤਪੁਰ ਸਾਹਿਬ ਦੀ। ਇਹ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।